ਇਨਕਲਾਬ ਜਿੰਦਾਬਾਦ! ਸ਼ਹੀਦ ਭਗਤ ਸਿੰਘ ਤੇਰੀ ਸੋਚ ਤੇ, ਸ਼ਹੀਦ ਭਗਤ ਸਿੰਘ ਤੇਰੀ ਸੋਚ ਤੇ, ਸਿੰਘ ਤੇਰੀ ਸੋਚ ਤੇ। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਸ਼ਹੀਦ ਭਗਤ ਸਿੰਘ ਤੇਰੀ ਸੋਚ ਤੇ।
ਗਿਆ ਕੀ ਕਹਿਣਾ ਚਾਹੁੰਦਾ ਸ਼ਹੀਦਾਂ ਦੇ ਦਿਹਾੜੇ ਦੀ?
ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਹਰ ਸਾਲ 23 ਮਾਰਚ ਨੂੰ ਇੱਥੇ ਸ਼ਹੀਦੀ ਦਿਹਾੜਾ ਮਨਾਉਂਦੀ ਹੈ ਸ਼ਹੀਦ ਭਗਤ ਸਿੰਘ ਜੀ ਦਾ। ਸ਼ਹੀਦ ਭਗਤ ਸਿੰਘ ਜੀ ਨੇ ਆਪਣੀ ਜਵਾਨੀ 'ਚ ਕੁਰਬਾਨੀ ਦੇ ਕੇ ਸਾਡੇ ਦੇਸ਼ ਨੂੰ ਆਜ਼ਾਦ ਕਰਾਇਆ, ਜਿਹਦੀ ਆਜ਼ਾਦੀ ਦਾ ਅਸੀਂ ਅੱਜ ਆਨੰਦ ਮਾਣ ਰਹੇ ਹਾਂ। ਸਾਨੂੰ ਹੁਣ ਇਹ ਉਹਨਾਂ ਦੀ ਸੋਚ 'ਤੇ ਚੱਲਣਾ ਚਾਹੀਦਾ ਹੈ। ਜਿਹੜੀ ਨੌਜਵਾਨ ਪੀੜ੍ਹੀ ਨਸ਼ਿਆਂ 'ਚ ਡੁੱਬਦੀ ਜਾ ਰਹੀ ਹੈ, ਉਹਨਾਂ ਨੂੰ ਨਸ਼ਿਆਂ ਤੋਂ ਬਚਣਾ ਚਾਹੀਦਾ ਹੈ। ਉਹਨਾਂ ਨੂੰ ਆਪਣੇ ਦੇਸ਼ ਪ੍ਰਤੀ ਖੇਡਾਂ 'ਚ ਕਰਨੀਆਂ ਚਾਹੀਦੀਆਂ, ਪੜ੍ਹਨਾ ਚਾਹੀਦਾ ਹੈ, ਅਫਸਰ ਬਣਨਾ ਚਾਹੀਦਾ ਹੈ। ਅਸੀਂ ਤਾਂ ਇਹੀ ਕਹਾਂਗੇ ਪਰਮਾਤਮਾ ਅੱਗੇ ਵੀ ਜਿਹੜੇ ਉਹ ਸਾਡੇ ਦੇਸ਼ ਵਿੱਚ ਕੁਰਬਾਨੀਆਂ ਦੇ ਗਏ ਨੇ, ਸਾਨੂੰ ਭੁੱਲਣਾ ਨਹੀਂ ਚਾਹੀਦਾ, ਉਹਨਾਂ ਨੂੰ ਯਾਦ ਰੱਖਣਾ ਚਾਹੀਦਾ।
ਇੱਥੇ ਆਮ ਤੌਰ
ਬਹੁਤ ਚਿਰ ਤੋਂ ਗੱਲ ਚੱਲ ਰਹੀ ਹੈ, ਸਰਕਾਰ ਦੇ ਨੂੰ ਵੀ ਧਿਆਨ 'ਚ ਹੈ। ਹੁਣ ਪਤਾ ਲੱਗਿਆ ਵੀ ਸ਼ਾਇਦ ਇੱਥੇ ਉਹ ਜਗ੍ਹਾ ਦੇ ਰਹੇ ਨੇ ਸਾਨੂੰ। ਅਸੀਂ ਜਦੋਂ ਸਾਨੂੰ ਜਗ੍ਹਾ ਮਿਲ ਗਈ, ਇੱਥੇ ਅਸੀਂ ਸ਼ਹੀਦ ਭਗਤ ਸਿੰਘ ਦਾ ਬੁੱਤ ਲਾਵਾਂਗੇ ਤੇ ਹਰ ਸਾਲ ਇੱਥੇ ਮਨਾਵਾਂਗੇ।
ਸਰਕਾਰਾਂ ਤੋਂ ਕੀ ਮੰਗ ਕਰਦੇ ਹੋ ਕਿ
ਸਰਕਾਰਾਂ ਨੂੰ ਵੀ ਸ਼ਹੀਦੀ ਦਿਹਾੜੇ ਮਨਾਉਣੇ ਚਾਹੀਦੇ ਨੇ। ਜਿਹੜੀਆਂ ਸਰਕਾਰਾਂ 'ਚ ਬਣੀਆਂ ਬੈਠੀਆਂ ਨੇ, ਰਾਜ ਕਰ ਰਹੀਆਂ ਨੇ, ਇਹ ਕੁਰਬਾਨੀਆਂ ਤਾਂ ਸ਼ਹੀਦ ਭਗਤ ਸਿੰਘ ਵਰਗੀਆਂ ਨੇ। ਉਹਨਾਂ ਨੇ ਕੁਰਬਾਨੀਆਂ ਦੇ ਕੇ ਦੇਸ਼ ਆਜ਼ਾਦ ਕਰਾਇਆ, ਤਾਂ ਅੱਜ ਸਰਕਾਰਾਂ ਸਾਡੀਆਂ ਬਣਦੀਆਂ ਨੇ।
ਕਰਦਾ ਮੈਂ ਸਾਰੇ ਪੱਤਰਕਾਰ ਭਾਈਚਾਰੇ ਦਾ, ਜਿਹੜੇ ਇਸ ਦਿਨ ਦੇ ਵਿੱਚ ਸਾਡਾ ਸਾਥ ਦਿੰਦੇ ਆ ਤੇ ਸ਼ਹੀਦਾਂ ਦੀ ਇੱਕ ਯਾਦਗਾਰ ਨੂੰ ਤਾਜ਼ਾ ਕਰਨ ਦੇ ਵਿੱਚ ਪੂਰਾ ਆਲ ਇੰਡੀਆ ਦੇ ਵਿੱਚ ਭੇਜਦੇ ਆ। ਤੇ ਅਸੀਂ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦਾ ਹਰ ਸਾਲ ਇੱਥੇ 23 ਮਾਰਚ ਨੂੰ ਝੰਡਾ ਲਹਿਰਾ ਕੇ ਭਗਤ ਸਿੰਘ ਚੌਂਕ ਦੇ ਵਿੱਚ ਸ਼ਹੀਦੀ ਦਿਹਾੜਾ ਮਨਾਉਂਦੇ ਆ। ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਸਾਡਾ ਇੱਕ ਕਲੱਬ ਬਣਾਇਆ ਹੋਇਆ, ਜੋ ਭਗਤ ਸਿੰਘ ਦੀਆਂ ਜੋ ਵੀ ਉਹਨਾਂ ਦੀਆਂ ਗਤੀਵਿਧੀਆਂ ਨੇ, ਅਸੀਂ ਉਹਨਾਂ ਦੇ ਨਾਂ ਤੇ ਜਨਮ ਦਿਨ ਵੀ ਮਨਾਉਂਦੇ ਹਾਂ, ਇੱਕ ਟੂਰਨਾਮੈਂਟ ਵੀ ਕਰਾਉਂਦੇ ਹੁੰਦੇ ਹਾਂ ਨਾਭੇ ਦੇ ਵਿੱਚ। ਤੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਇੱਥੇ ਝੰਡਾ ਲਹਿਰਾ ਕੇ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ।
ਸ਼ਹੀਦਾਂ ਦੇ ਪਰਿਵਾਰਾਂ ਦੀ ਆਮ ਤੌਰ ਤੇ ਸਰਕਾਰਾਂ ਵੱਲੋਂ ਕੋਈ ਸਾਰ ਨਹੀਂ ਲਈ ਜਾਂਦੀ, ਉਹਨਾਂ ਦੇ ਬਾਰੇ
ਦੇਖੋ, ਸਰਕਾਰਾਂ ਦੀ ਨਾਕਾਮੀਆਂ, ਸ਼ਹੀਦਾਂ ਦੇ ਪਰਿਵਾਰਾਂ ਦੀ, ਸ਼ਹੀਦਾਂ ਦੀਆਂ ਖੁਦ ਪਰਿਵਾਰ ਵੀ ਆਪਾਂ ਚਲੋ ਬਾਅਦ ਦੀ ਗੱਲ ਆ, ਖੁਦ ਸ਼ਹੀਦਾਂ ਦੀਆਂ ਜਿਹੜੀਆਂ ਸ਼ਹੀਦੀ ਦਿਹਾੜੇ ਨੇ ਉਹਨਾਂ ਨੂੰ ਵੀ ਅਣਗੌਲਿਆ ਕਰਿਆ ਜਾਂਦਾ। ਕੋਈ ਸਕੂਲਾਂ ਦੇ ਵਿੱਚ ਅੱਜ ਜਿਵੇਂ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ, ਇੰਨੀ ਵੱਡੀ ਕੁਰਬਾਨੀ ਆ, ਸਾਰਾ ਪਰਿਵਾਰ ਇਹਨਾਂ ਦਾ ਸ਼ਹੀਦ ਹੋਇਆ। ਇਹਨਾਂ ਦੇ ਚਾਚਾ ਜੀ 38 ਸਾਲ ਜੇਲ੍ਹ ਕੱਟ ਕੇ ਆਏ, ਅੰਗਰੇਜ਼ਾਂ ਨੇ ਕਾਲ ਕੋਠੜੀ ਦੇ ਵਿੱਚ ਉਹਨਾਂ ਨੂੰ 38 ਸਾਲ ਰੱਖਿਆ, ਉਹਨਾਂ ਨੂੰ ਬਾਹਰ ਨਹੀਂ ਕੱਢਦੇ ਸੀ, ਪਰ ਉਹਨਾਂ ਦੀ ਕੁਰਬਾਨੀ ਨੂੰ ਅਣਗੌਲਿਆ ਕਰਿਆ ਜਾ ਰਿਹਾ। ਅੱਜ ਦੇ ਦਿਨ ਸਕੂਲਾਂ ਕਾਲਜਾਂ ਦੇ ਵਿੱਚ ਕੋਈ ਨਾਟਕ ਮੇਲੇ ਹੋਣੇ ਚਾਹੀਦੇ ਨੇ, ਕੋਈ ਸ਼ਹੀਦੀ ਦਿਹਾੜਿਆਂ ਦੇ ਉਹਨਾਂ ਦੇ ਕੋਈ ਸਿੱਖਿਆ ਦੇਣੀ ਚਾਹੀਦੀ ਆ, ਆਉਣ ਵਾਲੀ ਪੀੜ੍ਹੀ ਨੂੰ ਉਹਨਾਂ ਦੇ ਬਾਰੇ ਦੱਸਣਾ ਚਾਹੀਦਾ। ਸਾਰੇ ਕਿਤੇ ਸਰਕਾਰ ਦੀ ਨਾਕਾਮੀ ਆ, ਸਰਕਾਰ ਬਿਲਕੁਲ ਨਹੀਂ ਇਸ ਦੇ ਆਧਾਰ ਤੇ ਕੋਈ ਪ੍ਰਚਾਰ ਕਰ ਰਹੀ।
ਸ਼ਹੀਦੀ ਦਿਹਾੜਾ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਜੀ ਦਾ ਮਨਾ ਰਹੇ ਆ ਤੇ ਵੈਲਫੇਅਰ ਸੁਸਾਇਟੀ ਵੱਲੋਂ ਅੱਜ ਜਿਹੜਾ ਝੰਡਾ ਚਾੜ੍ਹ ਕੇ ਇੱਥੇ ਉਹਨਾਂ ਦੀ ਯਾਦ ਨੂੰ ਜਿਹੜਾ ਤਾਜ਼ਾ ਕੀਤਾ ਗਿਆ। ਪਰੰਤੂ ਸਰਕਾਰਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਵੀ ਅਣਗੌਲੀਆਂ ਕਰਦੀਆਂ ਨੇ। ਜਿਹੜੀ ਇਹ ਸਰਕਾਰ ਆ ਭਗਵੰਤ ਮਾਨ ਦੀ, ਉਹ ਬਣੀ ਵੀ ਸ਼ਹੀਦਾਂ ਦੇ ਨਾਂ ਦੇ ਉੱਤੇ ਆ, ਸਹੁੰ ਵੀ ਉਹਨਾਂ ਨੇ ਸ਼ਹੀਦਾਂ ਦੇ ਨਾਂ ਤੇ ਚੱਕੀ ਆ। ਸੋ ਇਸ ਕਰਕੇ ਉਹਨਾਂ ਨੇ ਬਿਲਕੁਲ ਅਣਗੌਲਿਆ ਕੀਤਾ। ਨਾਭੇ ਦੇ ਵਿੱਚ ਦੇਖੋ, ਜੇ ਉਹਨਾਂ ਦਾ ਸਟੈਚੂ ਲੱਗ ਜਾਵੇ ਤਾਂ ਬਹੁਤ ਸੋਹਣੀ ਗੱਲ ਆ ਵੀ ਇਹ ਚੌਂਕ ਵੱਜਣ ਲੱਗ ਜੂਗਾ, ਲੋਕ ਇਹਨੂੰ ਯਾਦ ਕਰਨ ਲੱਗ ਜਾਣਗੇ। ਸੋ ਇਹ ਸੁਸਾਇਟੀ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ। ਸੋ ਸਰਕਾਰਾਂ ਅੱਜ ਜਿਹੜੀਆਂ ਜਵਾਨੀ ਆ, ਕਿਉਂਕਿ ਸ਼ਹੀਦ ਭਗਤ ਸਿੰਘ ਜੀ ਜਵਾਨੀ ਦੇ ਵਿੱਚ ਸ਼ਹੀਦ ਹੋਏ ਸੀਗੇ। ਸੋ ਅੱਜ ਜਿਹੜੀ ਜਵਾਨੀ ਆ ਪੂਰੇ ਪੰਜਾਬ ਦੇ ਵਿੱਚ ਨਸ਼ਿਆਂ 'ਚ ਗਲਤਾਨ ਹੋਈ ਪਈ ਹੈ, ਛੇਵਾਂ ਦਰਿਆ ਵਗ ਰਿਹਾ, ਪਰੰਤੂ ਸਰਕਾਰ ਇਹਨੂੰ ਕੰਟਰੋਲ ਨਹੀਂ ਕਰ ਰਹੀ। ਅੱਜ ਸਾਡੇ ਬੱਚੇ ਜਿਹੜੇ ਬੇਰੁਜ਼ਗਾਰ ਹੋ ਰਹੇ ਨੇ, ਕੋਈ ਕਿਸੇ ਦੀ ਨਾ ਸਿੱਖਿਆ ਨਾ ਸਿਹਤ ਦਾ ਕੋਈ ਕਿਸੇ ਦਾ ਹਾਲ ਚਾਲ ਨਹੀਂ ਪੁੱਛਿਆ ਜਾ ਰਿਹਾ। ਸੋ ਇਸ ਕਰਕੇ ਸਰਕਾਰਾਂ ਦੀ ਬਹੁਤ ਵੱਡੀ ਨਲਾਇਕੀ ਆ। ਸ਼ਹੀਦਾਂ ਪਰਿਵਾਰਾਂ ਨੂੰ ਵੀ ਅੱਜ ਇਹ ਨਾ ਕੋਈ ਮਾਨ ਸਨਮਾਨ ਦੇ ਰਹੇ ਨੇ, ਨਾ ਉਹਨਾਂ ਦੀ ਕੋਈ ਪੁੱਛਗਿੱਛ ਕਰ ਰਹੇ ਨੇ। ਇਹ ਸਰਕਾਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਸ਼ਹੀਦਾਂ ਦੇ ਪਰਿਵਾਰਾਂ ਦੇ ਉਹਨਾਂ ਨੂੰ ਦੇਖਭਾਲ ਕੀਤੀ ਜਾਵੇ, ਚੰਗੀਆਂ ਸਹੂਲਤਾਂ ਦਿੱਤੀਆਂ ਜਾਣ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਰਕਾਰ ਆ, ਅਸੀਂ ਇਹਦੇ ਤੋਂ ਮੰਗ ਕਰਦੇ ਹਾਂ ਵੀ ਨਾਭੇ ਦੇ ਵਿੱਚ ਜਿਹੜਾ ਸਰਦਾਰ ਭਗਤ ਸਿੰਘ ਜੀ ਦਾ ਸਟੈਚੂ ਆ, ਜ਼ਰੂਰ ਲੱਗਣਾ ਚਾਹੀਦਾ। ਸੋ ਇੰਨਾ ਕੁਝ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਅੱਜ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ ਅਸੀਂ ਅੱਜ, ਤੇ ਉਰੇ ਅਸੀਂ ਸਾਰੇ ਵਲੰਟੀਅਰ ਇਕੱਠੇ ਹੋ ਕੇ ਇਹਨਾਂ ਦੀ ਸੋਚ ਉੱਪਰ ਪਹਿਰਾ ਦੇਣ ਦੀ ਕੋਸ਼ਿਸ਼ ਵੀ ਕਰਦੇ ਹਾਂ। ਜੋ ਇਹਨਾਂ ਨੇ ਪੂਰਨੇ ਪਾਏ, ਅਸੀਂ ਕਹਿੰਦੇ ਵੀ ਚਲੋ ਕੁਛ ਨਾ ਕੁਛ ਉਹਨਾਂ ਉੱਪਰ ਚੱਲਿਆ ਜਾਵੇ, ਇਹ ਨਹੀਂ ਵੀ ਸਿਰਫ ਇਹਨਾਂ ਨਾਂ ਹੀ ਵਰਤਿਆ ਜਾਵੇ। ਦੇਖੋ, ਬਹੁਤ ਅੱਗੇ ਇਨਸਾਨੀਅਤ ਦੀ ਗੱਲ ਕਰ ਰਹੇ ਹਾਂ ਔਰ ਉਹਦੇ ਸਟੈਚੂ ਲਾਉਣ ਦੀ ਸਲਾਹ ਇਹਨਾਂ ਦੀ ਵੀ ਅਸੀਂ ਚਲੋ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਸਾਰਿਆਂ ਨੇ ਬੇਨਤੀ ਕੀਤੀ ਆ ਵੀ ਇਹਦੇ ਵਿੱਚ ਸਾਡਾ ਯੋਗਦਾਨ ਦੇਣ, ਸਟੈਚੂ ਲਵਾਇਆ ਜਾਵੇ ਇੱਥੇ। ਤੇ ਜੋ ਇਹਨਾਂ ਨੇ ਪੂਰਨੇ ਪਾਏ ਨੇ, ਸਾਰੇ ਵਲੰਟੀਅਰ ਉਹਨਾਂ ਉੱਪਰ ਚੱਲਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਦੇਖੋ, ਇਹਨਾਂ ਦੀ ਅਸੀਂ ਦੇਣ ਦੇ ਨਹੀਂ ਸਕਦੇ ਹੈਗੇ, ਸਾਨੂੰ ਉਹਨਾਂ ਨੇ ਆਜ਼ਾਦ ਕੀਤਾ, ਬਹੁਤ ਵੱਡੀ ਇਹਨਾਂ ਦੀ ਦੇਣਾਂ ਨੇ ਸਮਾਜ ਦੇ ਵਿੱਚ। ਅਸੀਂ ਕੁਛ ਨਾ ਕੁਛ ਇਹਨਾਂ ਉੱਪਰ ਚੱਲਣਾ ਚਾਹੁੰਦੇ ਹਾਂ। ਬਸ ਇਹਨਾਂ ਦੀ ਸੋਚ ਤੇ ਪਹਿਰਾ ਦੇਣ ਦਾ ਮਤਲਬ ਇਹੀ ਹੈ ਵੀ ਅੱਜ ਇਹ ਕੁਛ ਸਿੱਖ ਕੇ ਜਾਣਾ ਸੀ।